ਪਰਮ ਪੂਜਯ, ਪਰਮ ਸਤਿਕਾਰਯੋਗ, ਬ੍ਰਹਮਨਿਸ਼ਠ, ਬ੍ਰਹਮ ਸਰੋਤਰੀय ਨਾਨਕ ਲੇਵਾ ਔਰ ਉਦਾਸੀਨ ਸਰਬੱਤ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਸ਼੍ਰੀ ਚੰਦਰ ਭਗਵਾਨ ਜੀ ਦੇ ਪੰਜ ਸੌ ਇਕੱਤੀਵੇਂ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਸੋ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਉਹਨਾਂ ਦੇ ਜੀਵਨ ਦੇ ਪ੍ਰਤੀ ਦੋ ਸ਼ਬਦ ਭੇਟਾ ਕਰਦੇ ਹਾਂ, ਸੋ ਸਰਵਣ ਕਰੋ। ਕਲਯੁਗ ਤਾਰਨ ਆ ਗਏ ਬਰਮਾ ਵਿਸ਼ਨ ਮਹੇਸ਼, ਨਾਨਕ ਸ਼੍ਰੀ ਚੰਦ ਲక్ష్ਮੀ ਤਾਰ ਤਰਾ ਪਰ ਪੇਸ, ਤਾਰ ਤਰਾ ਪਰ ਪੇਸ। ਪੇਖ ਉਦਾਸ ਸਰੋਮਣੀ ਚੰਦਰ ਭਗ ਭਗਵਾਨ, ਮਾਤ ਲੋਕ ਸ਼ਿਵ ਆਣ ਕੇ ਕੀਆ ਜਗਤ ਕਲਿਆਣ, ਕੀਆ ਜਗਤ ਕਲਿਆਣ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਜੈ ਸ਼੍ਰੀ ਚੰਦਰ ਸ਼੍ਰੀ ਚੰਦਰ ਜੈ ਜੈ, ਜੈ ਗੁਰੂ ਨਾਨਕ ਨਾਨਕ ਜੈ ਜੈ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਮਹਾਂਪੁਰਸ਼ ਜੋ ਵੱਡਾ ਅਖਾੜਾ, ਛੋਟੇ ਅਖਾੜੇ ਵਾਲੇ ਮਹਾਨ ਤਪਸਵੀ ਹੋਏ ਹਨ ਔਰ ਨਾਨਕ ਲੇਵਾ ਗੁਰਸੰਗਤਾਂ ਦੇ ਚਰਨਾਂ ਦੇ ਵਿੱਚ ਸ਼੍ਰੀ ਚੰਦਰ ਭਗਵਾਨ ਦੇ ਜਨਮ ਦਿਹਾੜੇ ਦੀਆਂ, ਪੰਜ ਸੌ ਇਕੱਤੀਵੇਂ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਔਰ ਲੱਖ ਲੱਖ ਖੁਸ਼ੀਆਂ ਪ੍ਰਵਾਨ ਹੋਣ। ਸੋ ਸ਼੍ਰੀ ਚੰਦਰ ਭਗਵਾਨ ਜੀ ਦੀ ਜੋ ਮਹਿਮਾ ਹੈ, ਬਹੁਤ ਬੇਅੰਤ ਹੈ, ਕਿਉਂਕਿ ਕਲੂ ਦੇ ਹਨੇਰ ਨੂੰ ਦੂਰ ਕਰਨ ਦੇ ਵਾਸਤੇ ਇੱਕੋ ਹੀ ਘਰ ਦੇ ਵਿੱਚ ਬਰਮਾ, ਵਿਸ਼ਨ, ਮਹੇਸ਼ ਤਿੰਨੋਂ ਹੀ ਆਏ ਤੇ ਜਗਤ ਦਾ ਕਲਿਆਣ ਕੀਤਾ। ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ।